ਦਲਜੀਤ ਸਿੰਘ ਜੀ, ਕਨੇਡਾ ਵਿੱਚ ਇਸ ਵਕਤ ਲੇਬਰ ਪਾਰਟੀ ਦੀ ਸਰਕਾਰ ਹੈ, ਜਿਸ ਵੱਲੋਂ ਭਾਰਤ ਅਤੇ ਮੋਦੀ ਪੱਖੀ ਅਤੇ ਸਿੱਖਾਂ ਦੇ ਖਿਲਾਫ ਬੋਲਣ ਵਾਲੇ ਉਮੀਦਵਾਰਾਂ ਨੂੰ ਟਿਕਟ ਨਹੀਂ ਦਿੱਤੀ ਗਈ ਸੀ। ਅਤੇ ਉਸ ਤੋਂ ਬਾਅਦ ਹੁਣ ਜੋ ਦੂਜੀ ਵੱਡੀ ਪਾਰਟੀ ਹੈ, ਜੋ ਆਪੋਜੀਸ਼ਨ ਵਿੱਚ ਪਾਰਟੀ ਹੈ, ਕੰਜ਼ਰਵੇਟਿਵ ਪਾਰਟੀ ਹੈ, ਉਹ ਵੀ ਹੁਣ ਇਸੇ ਰਾਹ ਤੇ ਚੱਲਦੇ ਹੋਏ ਉਸਨੇ ਵੀ ਡੋਨ ਪਟੇਲ ਨੂੰ ਟਿਕਟ ਨਹੀਂ ਦਿੱਤੀ। ਉਹਨਾਂ ਦਾ ਨਾਮ ਵੀ ਕਹਿ ਲਓ ਕਿ ਭਾਰਤ ਪੱਖੀ ਅਤੇ ਸਿੱਖਾਂ ਦੇ ਵਿਰੋਧ ਵਿੱਚ ਸਾਹਮਣੇ ਆਇਆ ਸੀਗਾ। ਕਿਵੇਂ ਦੇਖਦੇ ਹੋ, ਦੋ ਵੱਡੀ ਪਾਰਟੀਆਂ ਦੋਨਾਂ ਹੀ ਟਿਕਟਾਂ ਨਹੀਂ ਦੇ ਰਹੀਆਂ ਇਸ ਵਕਤ, ਜੋ ਕਹਿ ਲਓ ਕਿ ਭਾਰਤ ਪੱਖੀ ਨੇ ਉਹਨਾਂ ਨੂੰ, ਕੀ ਕਹੋਗੇ ਇਸ ਬਾਰੇ?
ਜੀ ਬਿਲਕੁਲ ਬਿਲਕੁਲ। ਕਨੇਡਾ ਦਾ ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹੀ ਹੈ, ਫੋਰਨ ਇੰਟਰਫੇਰੈਂਸ। ਇਹ ਦੋ ਸ਼ਬਦ ਜਿਹੜੇ ਨੇ, ਇਹਨਾਂ ਨੂੰ ਜੇਕਰ ਤੁਸੀਂ ਦੇਖਣਾ ਹੋਵੇ ਕਿ ਕਿੰਨੇ ਕੰਸਰਨਿੰਗ ਨੇ ਕਨੇਡਾ ਵਾਸਤੇ, ਤਾਂ ਇਹ ਉਹਨਾਂ ਦੀਆਂ ਕਾਰਵਾਈਆਂ ਤੋਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਲਿਬਰਲ ਪਾਰਟੀ, ਜਿਨ੍ਹਾਂ ਨੇ ਚੰਦਰਾ ਆਰਿਆ, ਸੋ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ। ਉਹ ਕਹਿੰਦੇ ਸੀ ਕਿ ਮੈਂ ਅਗਲਾ ਪ੍ਰਧਾਨ ਮੰਤਰੀ ਬਣ ਜਾਵਾਂ Justin Trudeau ਤੋਂ ਬਾਅਦ। ਉਹਨਾਂ ਨੇ ਉੱਥੋਂ ਉਸ ਰੇਸ ਚੋਂ ਤਾਂ ਕੱਢਿਆ ਹੀ ਕੱਢਿਆ, ਪਰ ਨਾਲੋਂ ਨਾਲ ਉਹਨਾਂ ਨੇ ਜਿਹੜੀਆਂ ਆਉਂਦੀਆਂ ਇਲੈਕਸ਼ਨਸ ਨੇ ਉਹਦੇ ਵਿੱਚ ਵੀ ਉਹਨਾਂ ਦੀ ਟਿਕਟ ਕੈਂਸਲ ਕਰ ਦਿੱਤੀ ਹੈ। ਤੇ ਉਹਦਾ ਮੁੱਖ ਕਾਰਨ ਇਹ ਦੱਸਿਆ ਜਾਂਦਾ ਵੀ ਉਹ ਸਿੱਖਾਂ ਦੇ ਖਿਲਾਫ ਬਿਆਨ ਦਿੰਦੇ ਰਹਿੰਦੇ ਆ। ਤੇ ਜਦੋਂ ਪਿਛਲੇ ਸਮੇਂ ਦੇ ਵਿੱਚ ਮੰਦਰ ਗੁਰਦੁਆਰਾ ਜਿਹੜਾ ਇੱਕ ਘਟਨਾਕ੍ਰਮ ਹੋਇਆ ਸੀ, ਤੁਹਾਨੂੰ ਪਤਾ ਹੈਗਾ, ਸੋ ਉਹਦੇ ਵਿੱਚ ਵੀ ਚੰਦਰਾ ਆਰਿਆ ਨੇ ਆਪਣੇ ਜਿਹੜੀ ਇੱਕ ਵਿਵਾਦਿਤ ਸਟੇਟਮੈਂਟ ਦੇ ਕੇ ਉਹਦੇ ਵਿੱਚ ਵੀ ਕੰਮ ਭਖਾਇਆ ਸੀ। ਸੋ ਉੱਥੋਂ ਦੀਆਂ ਸਰਕਾਰਾਂ, ਉੱਥੋਂ ਦੀਆਂ ਪਾਰਟੀਆਂ ਜਾਂ ਉੱਥੋਂ ਦੇ ਨੁਮਾਇੰਦੇ, ਹੋਰ ਲੋਕ ਨੇ ਜਿਹੜੇ, ਉਹ ਇਹ ਸੋਚਦੇ ਨੇ ਕਿ ਭਾਈ ਕੈਨੇਡੀਅਨ ਪਾਸਪੋਰਟ ਹੈ ਇਹਨਾਂ ਦੇ ਕੋਲ, ਇਹ ਗੱਲਾਂ ਜਿਹੜੀਆਂ ਨੇ ਦੂਜੀਆਂ ਕਰਦੇ ਨੇ ਦੂਜੇ ਕਿਸੇ ਹੋਰ ਮੁਲਕ ਦੀਆਂ। ਸੋ ਚੰਦਰਾ ਆਰਿਆ ਦੇ ਉੱਤੇ ਤਾਂ ਇਹ ਵੀ ਮਤਲਬ ਕਿ ਦੋਸ਼ ਲੱਗੇ ਸੀ ਕਿ ਉਹ ਭਾਰਤ ਆਏ ਜਦੋਂ ਤੇ ਉਹਨਾਂ ਨੇ ਨਰਿੰਦਰ ਮੋਦੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ, ਪਰ ਆਪਣੀ ਅਫੀਸ਼ੀਅਲ ਡਾਇਰੀ ਦੇ ਵਿੱਚ ਜਾਂ ਆਪਣੇ ਅਫੀਸ਼ੀਅਲ ਸਕੈਜੂਅਲ ਦੇ ਵਿੱਚ ਉਹ ਦੱਸਿਆ ਹੀ ਨਹੀਂ ਕਿਸੇ ਨੂੰ। ਮਤਲਬ ਕਿ ਕੈਨੇਡੀਅਨ ਜਿਹੜੀ ਅਥਾਰਟੀਜ਼ ਨੇ ਉਹਨਾਂ ਨੂੰ ਦੱਸਣਾ ਬਣਦਾ ਸੀ ਕਿ ਮੈਂ ਕਿਸੇ ਦੂਸਰੇ ਦੇਸ਼ ਦੇ ਵਿੱਚ ਜਾ ਕੇ ਉਹਨਾਂ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਜਾ ਰਿਹਾ। ਸੋ ਇਹ ਜਦੋਂ ਮਿਲ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛਗਿੱਛ ਹੁੰਦੀ ਹੈ, ਫਿਰ ਇਹ ਆਪਣੇ ਜਿਹੜਾ ਐਕਸ ਹੈਗਾ ਉਹਦੇ ਉੱਤੇ ਫੋਟੋ ਸ਼ੇਅਰ ਕਰਦੇ ਨੇ ਨਰਿੰਦਰ ਮੋਦੀ ਹੋਰਾਂ ਦੇ ਨਾਲ, ਤਾਂ ਕਿ ਇਹ ਸੱਚੇ ਹੋ ਸਕਣ ਕਿ ਭਾਈ ਮੈਂ ਤਾਂ ਆਹ ਦੇਖੋ ਜਿਹੜਾ ਖੁੱਲ੍ਹੇਆਮ ਜਿਹੜੀ ਆ ਗੱਲ ਕਹੀ ਹੈ। ਪਰ ਪਹਿਲਾਂ ਇਹ ਚੁੱਪ ਚਪੀਤੇ ਮਿਲ ਕੇ ਚਲੇ ਗਏ ਸੀ, ਜੋ ਉਹਨਾਂ ਨੇ ਫਿਰ ਇਹਨੂੰ ਵੀ ਇੱਕ ਆਪਣਾ ਬਣਾਇਆ, ਮਤਲਬ ਕਿ ਕੰਸਰਨ ਦਾ ਰੂਪ ਬਣਾਇਆ ਵੀ ਹਾਂ ਇਹ ਇਸ ਤਰ੍ਹਾਂ ਹੋਇਆ। ਸੋ ਉਸ ਤੋਂ ਬਾਅਦ ਉਹਨਾਂ ਦੀਆਂ ਸਟੇਟਮੈਂਟਾਂ ਆ ਗਈਆਂ। ਅੱਛਾ, ਹੁਣ ਗੱਲ ਜਿਹੜੀ ਕਰੀਏ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਵੱਡੀ, ਦੂਜੀ ਵੱਡੀ ਪਾਰਟੀ ਹੈਗੀ ਕਨੇਡਾ ਦੀ। ਸੋ ਦੋ ਪਾਰਟੀਆਂ ਦੇ ਵਿੱਚ ਮੁੱਖ ਇਸ ਵੇਲੇ ਮੁਕਾਬਲਾ ਹੈਗਾ, ਲਿਬਰਲ ਜਿਹੜੀ ਇਸ ਵੇਲੇ ਸਰਕਾਰ ਦੇ ਵਿੱਚ ਹੈਗੀ ਹੈ, ਜਿਨ੍ਹਾਂ ਦੇ ਪ੍ਰਧਾਨ ਮੰਤਰੀ ਸੀ Justin Trudeau, ਤੇ ਉਸ ਤੋਂ ਬਾਅਦ ਮਾਰਕ ਜਿਹੜੇ ਨੇ ਉਹ ਉਹਨਾਂ ਤੋਂ ਬਾਅਦ ਪ੍ਰਧਾਨ ਮੰਤਰੀ ਬਣੇ ਹੋਏ ਆ। ਸੋ ਦੂਸਰੀ ਵੱਡੀ ਪਾਰਟੀ ਕੰਜ਼ਰਵੇਟਿਵ ਹੈ, ਜਿਹੜੀ ਇਸ ਵਾਰ ਆਸ ਲਾ ਕੇ ਬੈਠੀ ਹੈ ਕਿ ਹੁਣ ਲਿਬਰਲ ਤੋਂ ਲੋਕ ਅੱਕੇ ਹੋਏ ਨੇ, ਕਿਉਂਕਿ ਦੋ ਵਾਰ ਉਹਨਾਂ ਦੀ ਸਰਕਾਰ ਜਿਹੜੀ ਲਗਾਤਾਰ ਬਣੀ ਹੈ, ਤੇ ਇਸ ਤੋਂ ਬਾਅਦ ਹੁਣ ਸਾਡੀ ਵਾਰੀ ਹੈ। ਕੰਜ਼ਰਵੇਟਿਵ ਇਸ ਵੇਲੇ ਪੂਰੇ ਜ਼ੋਰ ਸ਼ੋਰ ਦੇ ਨਾਲ ਆਪਣੀਆਂ ਤਿਆਰੀਆਂ 'ਚ ਰੁੱਝੀ ਹੋਈ ਹੈ, ਚੋਣ ਪ੍ਰਚਾਰ ਕਰ ਰਹੀ ਹੈ, ਕਿਉਂਕਿ ਚੋਣਾਂ ਜਿਹੜੀਆਂ ਨੇ ਬਹੁਤ ਜਲਦ ਆ ਰਹੀਆਂ ਕਨੇਡਾ ਦੇ ਵਿੱਚ। ਸੋ ਉਸ ਤੋਂ ਬਾਅਦ ਕੀ ਹੁੰਦਾ, ਹੁਣ ਕੈਂਡੀਡੇਟਸ ਦੀ ਪੁਣ ਛਾਣ ਹੋ ਰਹੀ ਹੈ ਕਿ ਕਿਹੜਾ ਕਿੱਥੋਂ ਸਹੀ ਰਹੇਗਾ, ਕਿਹਨੂੰ ਕਿੱਥੋਂ ਟਿਕਟ ਦੇਣੀ ਹੈ, ਕਿਹਨੂੰ ਨਹੀਂ ਦੇਣੀ। ਉਹਦੇ ਵਿੱਚ ਹੁਣ ਜਿਹੜੀ ਪਿਛਲੇ 2-3 ਸਾਲ ਦੀ ਜਿਹੜੀ ਆਪਾਂ ਦੇਖੀਏ ਵੀ ਇਨਵੈਸਟੀਗੇਸ਼ਨ ਸੀ ਨਾ, ਜਿਹੜੀ ਸੀਸਸ ਨੇ ਇਨਵੈਸਟੀਗੇਸ਼ਨ ਕੀਤੀ ਹੈ, ਹੋਰ ਜਿਹੜੀਆਂ ਏਜੰਸੀਆਂ ਨੇ ਕੀਤੀ ਹੈ, ਸਰਕਾਰਾਂ ਦੇ ਕਹਿਣ ਦੇ ਉੱਤੇ ਉੱਥੋਂ ਦੀ ਪੁਲਿਸ ਨੇ ਕੀਤੀ ਹੈ, ਸੋ ਉਹ ਸਾਰੀ ਇਨਵੈਸਟੀਗੇਸ਼ਨ ਦੇ ਵਿੱਚੋਂ ਨਿਕਲ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਆਇਆ ਸੀ ਕਿ ਫੋਰਨ ਇੰਟਰਫੇਰੈਂਸ ਦੇ ਵਿੱਚ ਕੁਝ ਦੇਸ਼ ਨੇ ਜਿਹੜੇ ਬੜਾ ਜ਼ੋਰ ਲਾ ਰਹੇ ਆ।
ਇਹ ਵੀ ਮੰਨਿਆ ਜਾਂਦਾ ਕਿ Justin Trudeau ਨੂੰ ਪਿਛਲੀ ਵਾਰ ਵੀ ਹਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਭਾਰਤ ਇਹ ਨਹੀਂ ਸੀ ਚਾਹੁੰਦਾ ਕਿ Justin Trudeau ਯਾਨੀ ਕਿ ਲਿਬਰਲ ਪਾਰਟੀ ਜਿਹੜੀ ਹੈਗੀ ਹੈ ਉਹ ਸਰਕਾਰ ਬਣਾਵੇ। ਕੰਜ਼ਰਵੇਟਿਵ ਜਿਹੜੀ ਹੈ ਉਹ ਕਿਤੇ ਨਾ ਕਿਤੇ ਭਾਰਤ ਵਾਲੇ ਪਾਸੇ ਨੂੰ ਝੁਕਾਅ ਰੱਖਦੀ ਹੈ। ਇਸ ਕਰਕੇ ਮੰਨਿਆ ਜਾਂਦਾ ਵੀ ਕੰਜ਼ਰਵੇਟਿਵ ਦੀ ਜਿਹੜੀ ਹੈਗੀ ਹੈ ਉਹਨਾਂ ਦਾ ਪੱਖ ਪੂਰਿਆ ਗਿਆ, ਉਹਨਾਂ ਦੇ ਹੱਕ ਦੇ ਵਿੱਚ ਲੋਕਾਂ ਨੂੰ ਭੁਗਤਣ ਦੀ ਜਿਹੜੀ ਗੱਲ ਕਹੀ ਗਈ ਸੀ। ਸੋ ਇਸ ਤੋਂ ਬਾਅਦ ਹੁਣ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਇਸ ਵੇਲੇ ਆਪਣਾ ਕੰਮ ਕਰ ਰਹੀ ਹੈ, ਚੋਣ ਪ੍ਰਚਾਰ ਕਰ ਰਹੀ ਹੈ। ਕਰ ਤਾਂ ਲਿਬਰਲ ਵੀ ਰਹੀ ਹੈ, ਕਿਉਂਕਿ ਉਹਨਾਂ ਨੇ ਵੀ ਚੰਦਰਾ ਆਰਿਆ ਨੂੰ ਬਾਹਰ ਕੱਢ ਦਿੱਤਾ ਹੈ, ਰੂਬੀ ਢਾਲਾ ਹੋਰੀ ਜਿਹੜੇ ਸੀਗੇ ਉਹਨਾਂ ਨੂੰ ਵੀ ਬਾਹਰ ਕੱਢ ਦਿੱਤਾ ਜੋ ਭਾਰਤ ਪੱਖੀ ਮੰਨੇ ਜਾਂਦੇ ਆ। ਸੋ ਹੁਣ ਜਦੋਂ ਗੱਲ ਕਰਦੇ ਆ ਨਾ ਆਪਾਂ, ਦੇਖੋ ਕਿੰਨੀ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ। ਡੌਨ ਪਟੇਲ ਜੋ ਕਿ ਟੋਰਾਂਟੋ ਤੇ ਇੱਕ ਇਲਾਕੇ ਤੋਂ ਐਜ਼ ਐਮਪੀ ਉਹ ਖੜਦੇ ਹੁੰਦੇ ਸੀ, ਉਮੀਦਵਾਰ ਸੀ, ਤੇ ਇਸ ਵਾਰੀ ਉਹਨਾਂ ਦੀ ਟਿਕਟ ਜਿਹੜੀ ਉਹ ਪਾਰਟੀ ਨੇ ਕੈਂਸਲ ਕਰ ਦਿੱਤੀ ਹੈ। ਕੀਤੀ ਕਿਉਂ ਆ? ਦੇਖੋ, ਆ ਮੈਂ ਇੱਕ ਸਕਰੀਨਸ਼ਾਟ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਸਾਰੇ ਜਾਣੇ, ਇਹਦੇ ਵਿੱਚ ਇੱਕ ਕਿਸੇ ਨੇ, ਮਤਲਬ ਕਿ ਕਿਸੇ ਹੋਰ ਸ਼ਖਸ ਨੇ, ਵੀ ਪਟੇਲ ਹੈਗਾ, ਉਹਨਾਂ ਨੇ ਇੱਕ ਕਮੈਂਟ ਕੀਤਾ ਜਾਂ ਫਿਰ ਕਹੀਏ ਪੋਸਟ ਪਾਈ ਸੀ। ਉਹਦੇ ਵਿੱਚ ਲਿਖਿਆ, "If you know any Khalistani, try to gather, if you know any Khalistani, then try to gather information and send it to the consulate general, so hopefully they will be banned entering India." ਮਤਲਬ ਕਿ ਫਿਰ ਉਹਨਾਂ ਦਾ ਐਂਟਰ ਹੋਣਾ ਜਿਹੜਾ ਹੈਗਾ ਬੈਨ ਹੋ ਸਕਦਾ। ਜੇਕਰ ਤੁਹਾਡੇ ਕੋਲ ਕਿਸੇ ਖਾਲਿਸਤਾਨੀ ਦੀ ਇਨਫੋਰਮੇਸ਼ਨ ਹੈਗੀ ਹੈ ਤੇ ਤੁਸੀਂ ਭਾਰਤੀ ਕੌਂਸੂਲੇਟ ਨੂੰ ਦਿਓ ਜੋ ਕੈਨੇਡਾ ਦੇ ਵਿੱਚ ਹੈ, ਤੇ ਫਿਰ ਉਹਦੇ ਨਾਲ ਕੀ ਹੈ ਵੀ ਇਹਨਾਂ ਦੀ ਐਂਟਰੀ ਇੰਡੀਆ 'ਚ ਬੈਨ ਹੋ ਜਾਊਗੀ, ਵੀ ਇਹਨਾਂ ਨੂੰ ਏਅਰਪੋਰਟ ਤੇ ਰੋਕ ਲਿਆ ਜਾਏਗਾ ਜਾਂ ਫਿਰ ਇਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਜਾਏਗਾ। ਸੋ ਹੁਣ ਇਹ ਕੀ ਤੁਸੀਂ ਵੀ ਸਮਝੋਗੇ ਕਿ ਯਾਰ ਵਾਕਈ ਇੱਕ ਭਾਰਤ ਦੇ ਲਈ ਤਾਂ ਖਾਲਿਸਤਾਨੀ ਜਿਹੜਾ ਸ਼ਬਦ ਹੈਗਾ ਉਹ ਮਤਲਬ ਵਾਕਈ ਕੰਸਰਨ ਵਾਲਾ ਹੈਗਾ, ਇੱਕ ਸੋਚਣ ਵਾਲਾ ਹੈ, ਮਤਲਬ ਲੂ ਕੰਡੇ ਖੜੇ ਕਰਨ ਵਾਲਾ, ਕਿਉਂਕਿ ਇੱਥੇ ਇਹ ਸਭ ਚੱਲਦਾ। ਪਰ ਹੁਣ ਜਿਹੜੀ ਕੈਨੇਡੀਅਨ ਆਵਾਮ ਹੈਗੀ ਆ, ਕੈਨੇਡੀਅਨ ਪਾਰਟੀਆਂ ਨੇ, ਉਹ ਇਸ ਨੂੰ ਇੰਨਾ ਜ਼ਿਆਦਾ ਗੰਭੀਰ ਨਹੀਂ ਲੈਂਦੀਆਂ। ਉਹ ਕਿਉਂ ਨਹੀਂ ਲੈਂਦੀਆਂ? ਉਹਨਾਂ ਦੇ ਲਈ ਇੱਕ ਆਮ ਗੱਲ ਹੈਗੀ ਹੈ, ਇੱਕ ਇਹ ਇਸ਼ੂ ਚੱਲਦਾ ਆਇਆ, ਏਜੰਡਾ ਚੱਲਦਾ ਆਇਆ। ਉਹ ਕਹਿੰਦੇ ਵੀ ਲੋਕਾਂ ਦੀ ਮੰਗ ਹੈਗੀ ਆ, ਉੱਥੋਂ ਦੇ ਸਿੱਖਾਂ ਦੀ ਮੰਗ ਹੈਗੀ ਆ। ਸੋ ਉਹ ਕਹਿੰਦੇ ਵੀ ਜੇ ਤੁਸੀਂ ਸਾਡੇ ਸਿਟੀਜ਼ਨ ਦੀ ਇਨਫੋਰਮੇਸ਼ਨ ਭਾਰਤੀ ਕੌਂਸੂਲੇਟ ਨੂੰ ਦਿਓਗੇ ਤਾਂ ਉਹਦੇ ਨਾਲ ਫਿਰ ਪੰਗਾ ਤਾਂ ਸਾਡੇ ਲਈ ਪਊਗਾ, ਸਾਡੇ ਸਿਟੀਜ਼ਨਸ ਦੇ ਉੱਤੇ ਜਿਹੜੀ ਹੈਗੀ ਆ ਉਹਨਾਂ ਨੂੰ ਥ੍ਰੈਟ ਹੋ ਸਕਦਾ। ਉਹਨਾਂ ਨੇ ਇਸ ਤਰੀਕੇ ਨਾਲ ਇਹਨੂੰ ਲਿਆ। ਪਰ ਦੇਖੋ, ਮੈਂ ਹੁਣ ਫਿਰ ਡੌਨ ਪਟੇਲ ਤੇ ਆਉਣਾ। ਇਹ ਕਮੈਂਟ, ਇਹ ਪੋਸਟ ਕਿਸੇ ਨੇ ਕੀਤਾ, ਡੌਨ ਪਟੇਲ ਹੋਰਾਂ ਨੂੰ ਪਾਰਟੀ ਚੋਂ ਕਿਉਂ ਬਾਹਰ ਕੱਢਿਆ? ਡੌਨ ਪਟੇਲ ਹੋਰਾਂ ਨੇ ਇਸ ਕਮੈਂਟ ਨੂੰ, ਇਸ ਪੋਸਟ ਨੂੰ ਇੱਕ ਜੀ ਜਿਹੜਾ ਦਿੱਤਾ, ਹਾਰਟ ਟੱਚਿੰਗ ਇਮੋਜੀ। ਸਿਰਫ ਉਹ ਲਾਈਕ ਕਰਨ ਕਰਕੇ, ਹਾਰਟ ਵਾਲਾ ਇਮੋਜੀ ਇਸ ਕਮੈਂਟ ਨੂੰ ਭੇਜਣ ਕਰਕੇ ਹੀ ਡੌਨ ਪਟੇਲ ਹੋਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਮਤਲਬ ਕਿ ਉਹਨਾਂ ਦਾ ਕਹਿਣਾ ਹੈ, ਪਾਰਟੀ ਦਾ ਕਹਿਣਾ ਹੈ ਭਈ ਤੁਸੀਂ ਉਸ ਕਮੈਂਟ ਨੂੰ, ਉਸ ਪੋਸਟ ਨੂੰ ਲਾਈਕ ਕੀਤਾ ਜੋ ਸਾਡੇ ਸਿਟੀਜ਼ਨਸ ਦੇ ਖਿਲਾਫ ਜਾਂਦੀ ਹੈ ਤੇ ਇਸ ਕਰਕੇ ਅਸੀਂ ਤੁਹਾਨੂੰ ਬਾਹਰ ਕੱਢਦੇ ਹਾਂ। ਸੋ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖੋ ਕਿੱਡੀ ਵੱਡੀ ਗੱਲ ਹੈ ਵੀ ਉਹ ਨਿਗਰਾਨੀ ਰੱਖ ਰਹੇ ਨੇ, ਐਕਟੀਵਿਟੀਜ਼ ਦੇਖ ਰਹੇ ਨੇ, ਕਿਹਦੀ ਐਕਟੀਵਿਟੀ ਕਿਸ ਤਰ੍ਹਾਂ ਦੀ ਹੈਗੀ ਹੈ, ਉਸ ਹਿਸਾਬ ਦੇ ਨਾਲ ਉਹ ਟਿਕਟਾਂ ਹੁਣ ਆਉਂਦੇ ਸਮੇਂ ਦੇ ਵਿੱਚ ਵੰਡਣਗੇ। ਜਿਹਦੀਆਂ ਕੈਂਸਲ ਕਰਨੀਆਂ ਹੋਈਆਂ ਤੇ ਉਹਦੀਆਂ ਕੈਂਸਲ ਵੀ ਕਰਨਗੇ ਜੀ।
ਦਲਜੀਤ ਸਿੰਘ ਜੀ, ਆਹ ਜਾਣਨਾ ਚਾਹਾਂਗੇ ਕਿ ਇਹ ਸਾਰਾ ਘਟਨਾਕ੍ਰਮ ਜਿੱਥੇ ਚੱਲਦਾ ਪਿਆ, ਉੱਥੇ ਹੁਣ ਲੇਬਰ ਪਾਰਟੀ ਵੀ ਸਾਹਮਣੇ ਆ ਚੁੱਕੀ ਹੈ, ਕੰਜ਼ਰਵੇਟਿਵ ਪਾਰਟੀ ਵੀ ਸਾਹਮਣੇ ਆ ਚੁੱਕੀ ਹੈ, ਤੇ ਇਹ ਸਾਰਾ ਮਾਹੌਲ ਜੋ ਹੁਣ ਬਣਦਾ ਜਾ ਰਿਹਾ ਹੈ, ਇਸ ਮਾਹੌਲ ਨੂੰ ਲੈ ਕੇ ਕੀ ਕੋਈ ਅਜਿਹੀਆਂ ਪਾਲਿਸੀਆਂ ਵੀ ਨੇ ਕੋਈ ਜਿਹੇ, ਜਿਵੇਂ ਆਪਾਂ ਕਹਿੰਦੇ ਹਰੇਕ ਪਾਰਟੀ ਜਦੋਂ ਵੀ ਸਰਕਾਰ ਬਣਾਉਣੀ ਹੁੰਦੀ ਹੈ ਉਹਨਾਂ ਦੇ ਮੈਨੀਫੈਸਟੋ ਹੁੰਦੇ ਨੇ, ਕਹ ਲਓ ਕਿ ਚੋਣ ਜੋ ਉਹਨਾਂ ਵਿੱਚੋਂ ਬਹੁਤ ਸਾਰੇ ਵਾਅਦਾ ਵੀ ਕਰਦੇ ਨੇ, ਕੋਈ ਅਜਿਹੇ ਵਾਅਦੇ ਦਾ ਵੀ ਇਹਨਾਂ ਸਰਕਾਰਾਂ ਵੱਲੋਂ, ਇਹਨਾਂ ਪਾਰਟੀਆਂ ਵੱਲੋਂ ਕੀਤੇ ਗਏ ਨੇ ਕੁਛ ਏਦਾਂ ਦੇ ਇਸ ਸਾਰੇ ਇਸ਼ੂ ਨੂੰ ਲੈ ਕੇ?
ਦੇਖੋ, ਪਾਰਟੀਆਂ ਦੇ ਨਾ ਏਜੰਡੇ ਨੇ ਲਗਭਗ, ਉਹਦੇ ਵਿੱਚ ਇੱਕ ਦੋ ਗੱਲਾਂ ਸੇਮ ਹੁੰਦੀਆਂ ਨੇ। ਉਹਦੇ ਵਿੱਚ ਖਾਸ ਤੌਰ ਤੇ ਇਹ ਆ, ਅੱਜ ਕੱਲ੍ਹ ਜੋ ਚੱਲ ਰਿਹਾ ਟ੍ਰੈਂਡ ਚੱਲ ਰਿਹਾ ਕਿ ਇਮੀਗ੍ਰੇਸ਼ਨ ਦੇ ਉੱਤੇ ਅਸੀਂ ਨੱਥ ਪਾਵਾਂਗੇ, ਸੋ ਵਿਆਜ ਦਰਾਂ ਘਟਾਵਾਂਗੇ, ਦੂਸਰੀ ਜਿਹੜੀ ਗੱਲ ਹੁੰਦੀ ਹੈ। ਫਿਰ ਹੁੰਦਾ ਵੀ ਗਰੀਬੀ ਚੱਕਾਂਗੇ ਦੇਸ਼ ਦੇ ਵਿੱਚੋਂ, ਨਵੇਂ ਬਿਜ਼ਨਸ ਖੁੱਲਣਗੇ, ਵਗੈਰਾ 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 ਹੁੰਦਾ। ਸੋ ਇਸ ਵਾਰੀ ਜਿਹੜੀ ਗੱਲ ਹੈਗੀ ਆ, ਉਹ ਖਾਸ ਤੌਰ ਤੇ ਇਹ ਵੀ ਹੈ ਜਿਹੜੀ ਫੋਰਨ ਇੰਟਰਫੇਰੈਂਸ ਦੀ ਗੱਲ ਹੈ। ਸੋ ਇਹ ਵੀ ਜਿਹੜੀਆਂ ਪਾਰਟੀਆਂ ਹੁਣ ਚੋਣ ਮਨੋਰਥ ਦੇ ਵਿੱਚ ਰੱਖਣਗੀਆਂ ਵੀ ਇੰਟਰਫੇਰੈਂਸ ਜਿਹੜੀ ਬੰਦ ਹੋਏਗੀ, ਆਪਾਂ ਇਹਦੇ ਉੱਤੇ ਵੀ ਕੰਮ ਕਰਾਂਗੇ, ਆਪਣੇ ਸਿਟੀਜ਼ਨਸ ਦੀ ਸੁਰੱਖਿਆ ਲਈ ਵੀ ਆਪਾਂ ਕੰਮ ਕਰਾਂਗੇ। ਸੋ ਮੈਨੂੰ ਲੱਗਦਾ ਵੀ ਹਜੇ ਚੋਣ ਮਨੋਰਥ ਪੱਤਰ ਤਾਂ ਆਉਣੇ ਨੇ, ਆਉਂਦੇ ਦਿਨਾਂ ਦੇ ਵਿੱਚ ਉਹ ਜਾਰੀ ਹੋ ਜਾਣਗੇ। ਸੋ ਉਹਦੇ ਵਿੱਚ ਇਹ ਵੀ ਗੱਲ ਜਿਹੜੀ ਹੈਗੀ ਆ ਉਹ ਖਾਸ ਤੌਰ ਦੇ ਉੱਤੇ ਲਿਖੀ ਜਾਊਗੀ।
ਜੀ ਦਲਜੀਤ ਸਿੰਘ, ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਭਾਰਤ ਵਿੱਚ ਜਦੋਂ ਵੀ ਇਲੈਕਸ਼ਨ ਹੁੰਦੀਆਂ ਨੇ ਉਦੋਂ ਪਾਕਿਸਤਾਨ ਦਾ ਜ਼ਿਕਰ ਜ਼ਰੂਰ ਹੁੰਦਾ ਹੁੰਦਾ ਹੈ। ਪਾਕਿਸਤਾਨ ਨੂੰ ਲੈ ਕੇ ਕਹਿ ਲਓ ਕਿ ਪਾਰਟੀ ਹੁੰਦੀ ਹੈ, ਭਾਰਤ ਦੀ ਪਾਰਟੀਆਂ, ਉਹ ਆਪਣੇ ਆਪਣੇ ਕਹਿ ਲਓ ਕਿ ਆਈਡੀਓਲੋਜੀ ਨੂੰ ਸਪਸ਼ਟ ਕਰਦੀਆਂ ਨੇ, ਤੇ ਇਸ ਵਾਰ ਦੇਖਿਆ ਜਾ ਰਿਹਾ ਕਿ ਇਹੀ ਸਾਰਾ ਕੰਮ ਹੁਣ ਕੈਨੇਡਾ ਵਿੱਚ ਵੀ ਹੋ ਰਿਹਾ ਹੈ ਕਿ ਜਿਹੜੇ ਵੀ ਅਜਿਹੇ ਕੁਝ ਲੋਕ ਆਇਡੈਂਟੀਫਾਈ ਹੋ ਰਹੇ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। ਇੱਕ ਲਿਸਟ ਵਿੱਚ ਭਾਰਤ ਨੂੰ ਪਾ ਦਿੱਤਾ ਗਿਆ ਕਿ ਸਾਡੇ ਦੇਸ਼ ਦੇ ਵਿੱਚ ਪੋਲਿਟਿਕਸ ਨੂੰ ਪ੍ਰਭਾਵਿਤ ਭਾਰਤ ਵੱਲੋਂ ਕੀਤਾ ਜਾ ਰਿਹਾ ਹੈ। ਇਹ ਕੈਨੇਡਾ ਦੀ ਪੋਲਿਟਿਕਸ ਵਿੱਚ ਵੱਡਾ ਕਹਿ ਲਓ ਕਿ ਇੱਕ ਟ੍ਰੈਂਡ ਆ ਗਿਆ ਕਿ ਇੱਕ ਭਾਰਤ ਦੀ ਇੰਟਰਫੇਰੈਂਸ ਨੂੰ ਲੈ ਕੇ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਥੋੜਾ ਤੁਹਾਨੂੰ ਸਾਨੂੰ ਜੁੜਨ ਦੇ ਲਈ ਹੋਰ ਜਿੱਦਾਂ ਹੀ ਇਸ ਕਹਿ ਲਓ ਕਿ ਪੂਰੀ ਹੁਣ ਇਲੈਕਸ਼ਨ ਕੈਂਪੇਨ ਦੌਰਾਨ ਆਪਾਂ ਕਵਰ ਕਰਾਂਗੇ Pride Punjab TV ਤੇ, ਜਿੱਦਾਂ ਕਿ ਵੱਡੀ ਅਪਡੇਟ ਆਉਂਦੀ ਹੈ ਦਰਸ਼ਕਾਂ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ, ਤਾਂ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।